ਮਿੱਤਰੋ, ਆਪਾਂ ਨਾ ਅੱਜ ਧਨੌਲੇ ਪਹੁੰਚੇ ਹੋਏ ਸੀ, ਜਿਹੜੀ ਗਿਆਰਾਂ ਤਰੀਕ ਨੂੰ ਮੰਡੀ ਲੱਗਦੀ ਆ। ਤੇ ਦੋ ਮੰਡੀਆਂ ਲੱਗਦੀਆਂ ਨੇ, ਇੱਕ ਗਿਆਰਾਂ ਨੂੰ ਲੱਗਦੀ ਹੈ, ਇੱਕ ਲੱਗਦੀ ਸਤਾਈ ਤਰੀਕ ਨੂੰ। ਗਿਆਰਾਂ ਵਾਲੀ ਮੰਡੀ ਵੱਡੀ ਹੁੰਦੀ ਆ ਤੇ ਸਵੇਰ ਸਵੇਰ ਦਾ ਟਾਈਮ ਆ ਤੇ ਵਪਾਰੀ ਭਰਾ ਜਿਹੜੇ ਹੁਣ ਸਟਾਰਟ ਹੋ ਗਏ ਤੇ ਮੰਡੀ ਪੂਰੀ ਫੁੱਲ ਭਰ ਗਈ। ਮੰਨ ਲਓ ਐ ਮਿੰਟਾਂ ਸਕਿੰਟਾਂ 'ਚ ਮੰਡੀ ਇਹ ਭਰ ਜਾਂਦੀ ਆ। ਤੇ ਬਾਈ ਸਾਜਲੀ ਤੋਂ ਆਇਆ ਹੋਇਆ ਸੀਗਾ, ਦੋ ਨਗ ਨੇ ਤੇ ਦੋਨੇ ਝੋਟੀਆਂ ਟੌਪ ਕੁਆਲਿਟੀ ਵਾਲੀਆਂ ਨੇ। ਤੇ ਤੋਰ ਕੇ ਦਿਖਾਵਾਂਗੇ, ਰੇਟ ਤੁਹਾਨੂੰ ਬਾਈ ਤੋਂ ਸਾਰੀ ਜਾਣਕਾਰੀ ਪ੍ਰੋਪਰ ਲੈ ਕੇ ਦੇਵਾਂਗੇ। ਲੈ ਬਈ, ਇੱਕ ਵਾਰੀ ਤੋਰ ਪਹਿਲੇ ਇੱਕ ਨੰਬਰ ਵਾਲੀ ਝੋਟੀ।
ਆ ਤੋਰ ਦੇਣ।
ਹਾਂ, ਆ ਤੋਰ ਦੇ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਸਿੰਗ ਸੁੰਗ ਚੰਗਾ ਝੋਟੀ ਦਾ ਤੇ ਸਕੀਨ ਆ ਝੋਟੀ। ਇਧਰ ਨੂੰ ਲੈ ਚੱਲ।
ਕਿਧਰੀ?
ਇਧਰ ਮਾਨੀ। ਤੇ ਬਾਕੀ ਥਣਾ ਸਪੇਸ ਵਧੀਆ ਗਾ, ਟਾਈਟ ਜਿਹੇ ਲੇਵੇ ਦੀ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਤੇ ਵਧੀਆ ਹਵਾਨਾ ਤਿਆਰ ਕਰ ਹੋਇਆ, ਖੁੱਲੇ ਥਣ ਨੇ, ਚਾਰੇ ਥਣ ਖੱਲੇ ਕੱਲੇ ਆ। ਤੇ ਬਾਕੀ ਝੋਟੀ ਪੂਰੀ ਚੰਗੀ ਤਿਆਰ ਹੋ ਗਈ, ਤਾਜ਼ੀਆਂ ਸੂਈਆਂ ਹੋਈਆਂ ਦੋਨੇ ਤੇ ਝੋਟੀਆਂ ਦੋਨੇ ਸਕੀਨ ਨੇ ਬਾਈ ਕੋਲੇ। ਪਰ ਉੱਪਰ ਪੂਰੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਦੇ ਆ ਤੇ ਵੀਡੀਓ ਨੂੰ ਐਂਡ ਤੱਕ ਦੇਖ ਲਓ, ਦੇਖ ਕੇ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਭਰਾ ਪਹਿਲੀ ਵਾਰ ਦੇਖੇ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਨਾਲ YouTube channel ਨੂੰ ਸਬਸਕ੍ਰਾਈਬ ਕਰ ਲਿਓ। ਤੇ ਬਾਕੀ ਬਾਈ ਤੋਂ ਪੂਰੀ ਜਾਣਕਾਰੀ ਲੈ ਕੇ ਦਿੰਦੇ ਆ, ਕਿੰਨਾ ਕੁ ਦੁੱਧ ਬਾਦ ਆ, ਕੀ ਗੱਲਬਾਤ ਆ, ਪ੍ਰੋਪਰ ਬਾਈ ਨਾਲ ਗੱਲਬਾਤ ਕਰਾਉਣੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਤੁਹਾਡਾ ਬਾਰੇ।
ਨਾਮ ਨੀਰਜ ਜੀ।
ਨੀਰਜ?
ਹਾਂਜੀ।
ਨੀਰਜ ਬਾਈ, ਪਿੰਡ ਆਪਣਾ ਛਾਜਲੀ?
ਛਾਜਲੀ, ਹਾਂਜੀ।
ਠੀਕ ਆ। ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਸੰਗਰੂਰ ਜੀ।
ਸੰਗਰੂਰ।
ਹਾਂਜੀ, ਨੇੜੇ ਲਹਿਰਾ ਗਾਗਾ ਪੈ ਜਾਂਦੀ।
ਲਹਿਰਾ ਗਾਗਾ ਨੇੜੇ ਭੱਠਲ ਵਾਲਾ।
ਹਾਂਜੀ ਹਾਂਜੀ।
ਠੀਕ ਆ। ਨੀਰਜ, ਇੱਕ ਵਾਰ ਤਾਂ ਬਾਈ ਨੰਬਰ ਬੋਲੀ।
ਅਠਾਨਵੇਂ ਇੱਕ ਇਕਤਾਲੀ ਜੀ।
ਹੂੰ।
ਸੱਠ ਦੋ ਚੌਦਾਂ ਜੀ।
ਵਪਾਰ ਦਾ ਕੰਮ ਆ ਬਾਈ?
ਹਾਂਜੀ।
ਸ਼ੌਂਕੀ ਆ ਕਿ ਬਾਈ ਸੀ?
ਸ਼ੌਂਕੀ ਹੈ ਜੀ।
ਠੀਕ ਆ। ਚੰਗੀਆਂ ਝੋਟੀਆਂ ਖਰੀਦਦਾ?
ਹਾਂਜੀ ਹਾਂਜੀ।
ਤੇ ਹਰੇਕ ਮੰਡੀ ਤੋਂ ਹੁੰਦੇ ਹੋ?
ਨਹੀਂ, ਹ- ਹਰੇਕ ਟਮਾਟਰ ਲਈ।
ਟਮਾਟਰ ਜਿਵੇਂ ਆਹ ਵੱਡੀ ਮੰਡੀ ਆ ਗਈ।
ਹਾਂਜੀ ਹਾਂਜੀ।
ਜੈਰਾਮਪੁਰ ਹੈ।
ਰਾਮਪੁਰ ਹੀ ਵਗ ਜਾਂਦੇ।
ਹੂੰ। ਨੀਰਜ ਜੀ, ਆਪਾਂ ਬਾਈ ਝੋਟੀ ਦੀ ਗੱਲ ਕਰ ਲਈ ਤਾਂ ਕਿਵੇਂ ਸੂਈ ਆ?
ਇਹ ਪਹਿਲਾਂ ਨਹੀਂ।
ਪਹਿਲਣ।
ਹਾਂਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਸੂਈ ਨੂੰ ਅੱਜ ਛੇਵਾਂ ਦਿਨ ਹੈ ਜੀ।
ਛੇ ਦਿਨਾਂ ਦੀ ਸੂਈ ਆ ਮਿੱਤਰੋ। ਤੇ ਦੁੱਧ ਬਾਈ ਨੀਰਜ?
ਦੁੱਧ ਇਸ ਟਾਈਮ ਜੀ ਚੌਦਾਂ ਕਿਲੋ ਐਨ ਤਿਆਰ।
ਚੌਦਾਂ ਕਿਲੋ ਕੰਡਾ ਲਵਾ ਦੇਗਾ?
ਲਵਾ ਦਾਂਗੇ।
ਚੌਦਾਂ ਕਿਲੋ ਬਾਈ ਕਹਿੰਦਾ ਕੰਡਾ ਲਵਾ ਦਾਂਗੇ, ਕੋਈ ਚੱਕਰ ਨਹੀਂ। ਦੋ ਟਾਈਮ ਚੋਵੇ ਅਗਲਾ, ਤਿੰਨ ਟਾਈਮ ਚੋਵੇ, ਤਸੱਲੀ ਕਰ ਲੈ ਹਨਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ।
ਐਨ ਜਮਾਂ ਜੀ। ਹਾਂਜੀ, ਹਾਂਜੀ।
ਤੇ ਮਗਰ ਕੱਟੀ ਆ, ਤਾਜੀ ਸੂਈ ਹੋਈ ਆ, ਚੌਦਾਂ ਕਿਲੋ ਪ੍ਰੋਪਰ ਕੰਡਿਆ ਦੁੱਧ ਤਿਆਰ ਆ।
ਮਗਰ ਕੱਟੀ।
ਤੇ ਬਾਈ ਕਿੰਨੇ ਕੁ ਦੁੱਧ ਦੀ ਉਮੀਦ ਰਹੂਗੀ, ਕਿੰਨਾ ਕੁ ਦੇ ਦੂਗੀ?
ਇਹ ਦੇ ਦੂਗੀ ਸੋਲਾਂ ਕਿਲੋ।
ਸੋਲਾਂ ਕਿਲੋ ਹਜੇ ਤਾਂ ਮੈਲੇ ਮੂਲੇ ਤੇ ਲੱਗੂ ਹਨਾ।
ਹਰਿਆਣੇ ਦੀ ਹੈ ਜੀ।
ਹਰਿਆਣੇ ਦੀ ਕੱਟੀ ਆ, ਸੋਲਾਂ ਕਿਲੋ ਦੁੱਧ ਦੇ ਦੂਗੀ। ਤੇ ਬਾਕੀ ਹੁਣ ਜਿਹੜਾ ਦੁੱਧ ਤਿਆਰ ਦੀ ਗੱਲ ਆਪਾਂ ਕਰੀਏ ਤਾਂ ਦੁੱਧ ਤਿਆਰ ਚੌਦਾਂ ਕਿਲੋ ਕੰਡੇ ਵਾਲਾ ਤਿਆਰ ਆ।
ਹਾਂਜੀ ਹਾਂਜੀ।
ਤੇ ਨੀਰਜ ਬਾਈ, ਰੇਟ ਦੀ ਗੱਲ ਆਉਂਦੀ ਮੁੱਕਦੀ।
ਇਹਦਾ ਜੀ ਤਿੰਨ ਲੱਖ ਰੁਪਏ ਮੁੱਲ ਕਰ।
ਤਿੰਨ ਲੱਖ ਰੁਪਈਆ। ਮਾਨਤਾਨ ਕਿੰਨਾ ਕਰ ਦੇਂਗਾ?
ਮਾਨਤਾਨ ਦੋ ਅੱਸੀ ਦੇ ਦਾਂਗੇ।
ਦੋ ਲੱਖ ਅੱਸੀ ਹਜ਼ਾਰ ਦੀ। ਠੀਕ ਆ। ਤੇ ਉਹ ਵੀ ਪਹਿਲਾਂ ਨਾ ਬਾਈ?
ਹਾਂਜੀ, ਉਹ
ਉਹ ਤੋਰ ਕਰਾਂ ਇੱਕ ਵਾਰੀ, ਉਹਦਾ ਵੀ ਆਪਾਂ ਗੇੜਾ ਦਵਾ ਦਈਏ।
राम राम मेरी सारी बाहणा ने, काकी ताइया ने। जे थारी भैंस सातवें महीने में गाभण लाग गई हो तो जो तुम ईब खवाओगे वो ही ब्यात पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक कर बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालका के बाबू ने भेज दो मेडिकल स्टोर पे, उड़ते लेकर आओ राइट एच। राइट एच ने दस दस एम एल तड़के सांझ रोटियां में चौपड़ के न दो। इससे थारी भैंस की लेवटी भी बढ़िया तैयार होगी और झोटी भी सुथरी दिखेगी। या पहले एक लीटर की पैकिंग में आया करती, अब दो की में भी आ गई है। और बेबे और भी घनी जानकारी चाहिए इसे ना तो इस नंबर पर फोन कर लियो, सात आठ नौ दो जीरो बयालीस हजार।
हर पशुपालक की पसंद राइट एच।
ਤੇ ਪ੍ਰੋਪਰ ਇਹਦੀ ਵੀ ਜਾਣਕਾਰੀ ਜਿਹੜੀ ਲੈ ਕੇ ਦਿੰਦੇ। ਇਹਦਾ ਵੀ ਸਿੰਗ ਸੁੰਗ ਚੰਗਾ ਝੋਟੀ ਦਾ, ਤੇ ਤੁਰਦੀ ਇਹਨੂੰ ਵੀ ਤੁਸੀਂ ਚੈੱਕ ਕਰ ਲਓ। ਇਹਦੇ ਮਗਰ ਹੈਗਾ ਕੱਟਾ, ਤਾਜੀ ਇਹ ਵੀ ਸੂਈ ਹੋਈ ਆ।
ਹਾਂਜੀ, ਇਹ ਪਿਓਰ ਹਰਿਆਣੇ ਦੀ ਜੀ।
ਤੇ ਬਾਕੀ ਹੁਣ ਜਿਵੇਂ ਸੂਆ ਘੱਟ ਹੈਗਾ ਤੇ ਝੋਟੀ ਵਧੀਆ ਗੀ, ਥੋੜਾ ਥਣਾ ਦਾ ਸਪੇਸ ਵਧੀਆ ਗਾ ਤੇ ਥੋੜਾ ਜਿਹਾ ਮੂਹਰੋਂ ਉੱਨੀ ਇੱਕੀ ਜਿਹਾ ਮੋੜਦੀ ਆ ਥਣ, ਤੇ ਹਵਾਨਾ ਟਾਈਟ ਹੈਗਾ ਤੇ ਦੁੱਧ ਬਾਈ ਤਿਆਰ ਦੱਸਦਾ। ਤੇ ਬਾਕੀ ਸਾਰੀ ਗੱਲਬਾਤ ਨੀਰਜ ਨੀਰਜ ਹੋਰਾਂ ਨੂੰ ਆਇਆ ਬਾਈ।
ਹਾਂਜੀ ਹਾਂਜੀ ਬਾਈ,
ਤੇ ਜੇ ਇਹਦੇ ਬਾਈ ਨੀਰਜ ਗੱਲ ਕਰ ਲਈਏ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਇਹ ਚੌਥਾ ਦਿਨ ਹੈ ਜੀ।
ਚਾਰ ਦਿਨ ਸੂਈ ਆ।
ਹਾਂਜੀ ਹਾਂਜੀ, ਬੱਚਾ ਦੇਖੋ ਜੀ,
ਤੇ ਠੀਕ ਆ। ਤੇ ਦੁੱਧ ਬਾਈ ਇਹਦੇ ਥੱਲੇ ਪੂਰਾ ਕੰਡੇ ਵਾਲਾ।
ਦੁੱਧ ਇਹ ਥੱਲੇ ਬਾਰਾਂ ਕਿਲੋ ਜੀ, ਐਨ ਕੰਡੇ ਵਾਲਾ। ਹਾਂਜੀ, ਗਾਂ ਨੂੰ ਪੰਦਰਾਂ ਘਾਲ, ਉਹਦਾ ਕੋਈ ਫਾਇਦਾ ਨਹੀਂ ਬਾਈ, ਜਿੰਨਾ ਉਹ ਦੁੱਧ ਉਨਾ ਹੀ ਨਿਕਲੂਗਾ ਜੀ।
ਹੂੰ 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 ਲੈ ਬਾਰਾਂ ਕਿਲੋ ਮਿੱਤਰੋ ਇਹਦੇ ਥੱਲੇ ਦੁੱਧ ਤਿਆਰ ਆ। ਸੂਈ ਹੋ ਗਈ ਅੱਜ ਚੌਥੇ ਦਿਨ ਦੀ।
ਚੌਥੇ ਦਿਨ ਦੀ
ਤੇ ਇਹਦੀ ਉਮੀਦ ਬਾਈ ਕਿੰਨੀ ਕੁ ਰਹੂ ਨੀਰਜ?
ਇਹ ਵੀ ਕੱਢ ਦੂ ਜੀ ਪੰਦਰਾਂ ਕਿਲੋ।
ਪੰਦਰਾਂ।
ਹਾਂ, ਬਾਕੀ ਥਾਨ ਆਰਡਰ ਕੁਆਲਿਟੀ ਤੁਹਾਡੇ ਸਾਹਮਣੇ, ਲੇਵਾ ਜ਼ਰੂਰ ਖਸਮਾ ਜੀ, ਪਿਓਰ ਹਿਸਾਰ ਇਲਾਕੇ ਦੀ ਜੀ, ਹਿਸਾਰ ਲੱਖ ਚਾਰ ਦੰਦ ਆ ਜੀ।
ਉਹ ਹਵਾਨਾ ਆ ਟਾਈਟ ਹੈ ਨਾ, ਦੀਂਦਾ ਨਹੀਂ ਇਹਨਾਂ। ਹੂੰ ਕਿਉਂ ਬਾਈ? ਮੂੰਹੋਂ ਚਾਰ ਦੰਦ ਆ। ਬਾਈ ਕਹਿੰਦਾ ਜੇ ਪੰਦਰਾਂ ਕਿਲੋ ਦੁੱਧ ਨਾ ਕੱਢਿਆ ਤਾਂ ਇਹ ਝੋਟੀਆਂ ਦੇ ਫਿਰ ਹਨਾ ਕੀ ਫਾਇਦਾ ਪਾਲਣ ਦਾ।
ਹਾਂ ਜੀ, ਸਿੰਗੀ ਸੁੰਗੀ ਤੁਹਾਡੇ ਸਾਹਮਣੇ
ਸਿੰਗੀ ਸੁੰਗੀ ਚੰਗੀ ਆ ਤੇ ਬਾਕੀ ਥਣਾ ਸਪੇਸ ਵੀ ਤੁਹਾਨੂੰ ਮੂਹਰਲੇ ਥੋੜੇ ਥਣ ਪਹਿਲਣ ਕਰਕੇ ਜਿਵੇਂ ਉੱਨੀ ਇੱਕੀ ਮੋੜਦੀ ਆ।
ਥੋੜੇ ਜਿਹੇ ਐਖੜ ਕਰਕੇ ਉਹਦੇ ਕਰਕੇ ਮੁੜੇ, ਉਹ ਬਿਲਕੁਲ ਸਿੱਧੇ ਨੇ ਜੀ।
ਹਾਂ, ਏਕੜ ਕਰਕੇ ਲਾ ਲਓ ਜਿਵੇਂ ਪਹਿਲਣ ਵੀ ਹਜੇ ਖੁੱਲਣਗੇ ਨਾ, ਚੌਈਆਂ ਚਵੀਆਂ ਹੋਣਗੀਆਂ ਝੋਟੀਆਂ, ਥਣ ਖੁੱਲ ਜਾਣਗੇ।
ਹਾਂ ਹਾਂ, ਬਾਕੀ ਚਵਾਈਆਂ ਚੌਥੀ ਪੰਜਵੀਂ ਚਵਾਈ ਆ ਜੀ, ਲਾ ਲਓ ਚੌਥਾ ਦਿਨ ਆ ਜੀ ਅੱਜ।
ਹੂੰ ਤੇ ਨੀਰਜ ਦੇ ਬਾਈ ਰੇਟ ਦੀ ਗੱਲ ਆ ਜਾਂਦੀ ਆ।
ਇਹਦਾ ਜਮੀ ਦਿਲ ਲੈਣੀ ਢਾਈ ਲੱਖ ਰੁਪਏ ਦੀ।
ਹੂੰ ਢਾਈ ਲੱਖ।
ਹਾਂ ਨਾ ਜੀ। ਹਾਂਜੀ,
ਤੇ ਕਈ ਵਾਰ ਬਾਈ ਜੋੜੀ ਕਦੇ ਅਗਲਾ ਯਾਰ ਅਸੀਂ ਤੇ ਦੋ ਲੈਣੀਆਂ ਨੇ, ਕੀ ਮਾਨਤਾਨ ਕਰੇਗਾ?
ਸੱਤ ਹਜ਼ਾਰ ਛੁੱਟ ਕਰ ਦਾਂਗੇ।
ਸੱਤ ਹਜ਼ਾਰ। ਉਹ ਕਹਿੰਦਾ ਸੀ ਨਹੀਂ ਢਾਈ ਦਾ ਢਾਈ ਮੰਨ ਲਾ ਪੰਜ ਚ ਹੁੰਦਾ ਨਹੀਂ ਹੋਣਾ ਨਹੀਂ।
ਹਾਂਜੀ, ਨਹੀਂ ਪੰਜ ਦੀ ਨਹੀਂ। ਨਹੀਂ।
ਠੀਕ ਆ। ਬਾਈ ਕਹਿੰਦਾ ਦੋਨਾਂ ਚੋਂ ਸੱਤ ਹਜ਼ਾਰ ਐਕਸਟਰਾ ਛੋਟ ਕਰ ਦਿਆਂਗੇ, ਚਾਹੇ ਪਹੁੰਚ ਕਰਾ ਲੈ ਜਿੱਥੇ ਮਰਜ਼ੀ ਫਰੀ ਹਨਾ।
ਹਾਂਜੀ ਹਾਂਜੀ, ਪੰਜਾਬ ਇਕੱਲੇ ਪੰਜਾਬ 'ਚ।
ਪੰਜਾਬ 'ਚ, ਇਕੱਲੇ ਪੰਜਾਬ 'ਚ ਹੀ, ਪੰਜਾਬ 'ਚ ਜਿੱਥੇ ਵੀ ਤੁਸੀਂ ਕਹੋਗੇ ਉੱਥੇ ਤੁਸੀਂ ਆ ਕੇ ਤਸੱਲੀ ਕਰਕੇ ਚੋ ਕੇ ਤਿੰਨ ਟਾਈਮ ਦੇਖ ਸਕਦੇ ਹੋ। ਜੇ ਜੋੜਾ
ਹਾਂ ਜੀ, ਚੋ ਜੀ ਕੋਈ ਜਨ ਤੇ ਦੋ ਟਾਈਮ ਜੋ ਤਿੰਨ ਟਾਈਮ ਲਾਈਵ ਵੀ ਚਵਾ ਦਾਂਗੇ।
ਬਿਲਕੁਲ ਤਸੱਲੀ। ਹਾਂ, ਨਹੀਂ ਲੈ ਵੀ ਚਵਾ, ਕਈ ਵਾਰ ਬਾਈ ਅਗਲਾ ਕਹਿੰਦਾ ਅਸੀਂ ਤਾਂ ਤਸੱਲੀ ਕੋਲੇ ਜਾ ਕਰਨੀ ਆ, ਆਪਾਂ ਨੂੰ ਕੀ ਵਹਿਮ ਹਨਾ, ਕੋਈ ਵਹਿਮ ਨਹੀਂ।
ਨਹੀਂ ਚੋ ਕੇ ਆਓ ਜੀ ਜਦੋਂ ਮੈਂ, ਕੋਈ ਵਹਿਮ ਨਹੀਂ ਸਾਨੂੰ।
ਘਰੇ ਆ ਕੇ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਫੇਰ ਮਿੱਤਰੋ ਖਰੀਦ ਸਕਦੇ ਹੋ।
ਹਾਂਜੀ
ਜੇ ਤੁਸੀਂ ਜੋੜਾ ਲੈਂਦੇ ਹੋ ਤਾਂ ਪਹੁੰਚ ਬਿਲਕੁਲ ਫ੍ਰੀ ਆ ਬਾਈ ਕਹਿੰਦਾ ਪੰਜਾਬ 'ਚ ਜਿੱਥੋਂ ਦਾ ਵੀ ਬੰਦਾ ਹੋਵੇ, ਪੰਜਾਬ ਦੇ ਵਿੱਚ ਹੋਵੇ ਤਾਂ ਪਹੁੰਚ ਬਿਲਕੁਲ ਬਾਈ ਕਹਿੰਦਾ ਫ੍ਰੀ ਕਰ ਦਾਂਗੇ।
ਹਾਂਜੀ,
ਬਾਈ ਕੋਲ ਗੱਡੀ ਆ ਰਹੀ ਆ, ਗੱਡੀ ਆ ਰਹੀ ਆ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਗੱਡੀ ਆਪਦੀ ਜੀ।
ਆਓ, ਰਹਿਣ ਸਹਿਣ ਦਾ ਪ੍ਰਬੰਧ ਹੈਗਾ ਬਾਈ?
ਹਾਂਜੀ
ਰਹਿਣ ਸਹਿਣ ਦਾ ਪ੍ਰਬੰਧ ਹੈਗਾ। ਚੋ ਕੇ ਦੇਖੋ ਤਿੰਨ ਟਾਈਮ ਦੋ ਟਾਈਮ ਤਸੱਲੀ ਕਰਕੇ ਫੇਰ ਖਰੀਦੋ।
ਬਾਈ, ਸ਼ੌਂਕੀਆ ਝੋਟੀ ਲੈ ਕੇ ਆਉਣੇ ਆਪਾਂ ਨੂੰ ਨਹੀਂ ਜ਼ਿਆਦਾ ਪਹਿਲਣ ਜਾਂ ਦੂਜੇ ਬਾਈ ਨਾ, ਐ ਨਹੀਂ ਹੈਗਾ ਵੀ ਕੋਈ ਖੁੱਲ ਨਾ ਖੁੱਲੇ ਸਿੰਗ ਵਾਲੀਆਂ ਹੋਰ ਉਹ ਨਹੀਂ ਟੋਪਰ ਵੇ
ਵੀ ਐਂ ਨਹੀਂ ਆਪਾਂ ਉਹ ਵਪਾਰ ਜਾਂ ਵੀ ਮਾਲ ਜਾਂ ਖੜਾ ਲੈ ਘਰੇ ਲੰਡੂ ਬੰਡੂ, ਉਹ ਗੱਲ ਨਹੀਂ ਹੈਗੀ। ਠੀਕ ਆ ਵੀ ਜੇ ਤਾਂ ਆਪਾਂ ਨੂੰ ਸ਼ੌਂਕ ਦੀ ਮਿਲਦੀਆਂ ਲੈ ਲੈਣਾ, ਨਹੀਂ ਆਪਣੇ ਘਰੇ ਬੈਠੇ।
ਨਹੀਂ ਲੋੜ ਨਹੀਂ। ਹਾਂ
ਬਾਈ ਦਾ ਕੰਮ ਆ ਸ਼ੌਂਕ ਦਾ। ਝੋਟੀਆਂ ਤੁਸੀਂ ਦੇਖ ਲਓ ਚੰਗੀਆਂ ਨੇ, ਤੇ ਜੇ ਤਾਂ ਵਧੀਆ ਮਿਲਦੀਆਂ ਤਾਂ ਲੈ ਲੈਂਦੇ, ਨਹੀਂ ਕਹਿੰਦਾ ਵਿਹਲੇ ਆ ਕੋਈ ਗੱਲ ਨਹੀਂ, ਘਰੋਂ ਸੌਖੇ ਆ।
ਠੀਕ ਆ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ ਇੱਕ ਵਾਰੀ। ਨੀਰਜ ਦੀ ਐਡਰੈਸ ਹੋਰ ਬੋਲ ਦਿਓ ਬਾਈ ਸਾਰਾ।
ਪਿੰਡ ਛਾਜਲੀ ਜੀ, ਤਹਿਸੀਲ ਸੁਨਾਮ ਜੀ, ਜ਼ਿਲ੍ਹਾ ਸੰਗਰੂਰ ਜੀ, ਨੇੜੇ ਲਹਿਰਾ ਗਾਗਾ।
ਹੂੰ ਹੂੰ ਹੂੰ
ਨੰਬਰ ਹੈਗਾ ਜੀ ਅਠਾਨਵੇਂ ਇੱਕ ਇਕਤਾਲੀ ਸੱਠ ਦੋ ਚੌਦਾਂ ਜੀ।
ਹੂੰ ਲੈ ਬਾਈ ਨੂੰ ਆ ਕੇ ਉੱਥੇ ਫੋਨ ਕਰ ਸਕਦੇ ਹੋ, ਛਾਜਲੀ ਆ ਕੇ ਫੋਨ ਕਰ ਸਕਦੇ ਹੋ, ਲਹਿਰੇ ਆ ਕੇ ਜਦੋਂ ਵੀ ਆਓ ਤਿੰਨ ਟਾਈਮ ਚੋ ਕੇ ਦੇਖ ਲਿਓ।
ਹਾਂਜੀ ਹਾਂਜੀ, ਜਦੋਂ ਮਰਜ਼ੀ ਆਓ ਜੀ। ਬਿਲ ਹਾਂਜੀ,
ਘਰੇ ਵੀ ਇੱਕ ਦੋ ਹੁੰਦੀਆਂ ਨੇ।
ਘਰੇ ਹਾਂਜੀ ਹੁੰਦੀਆਂ ਨੇ ਜੀ ਅਵੇਲੇਬਲ।
ਠੀਕ ਆ, ਕਈ ਵਾਰ ਕੋਈ ਆ ਜਾਏ ਆਪਾਂ ਦਵਾ ਵੀ ਦੇਵਾਂਗੇ, ਫੋਨ ਕਰਕੇ ਆਵੇ, ਕਈ ਵਾਰ ਨਹੀਂ ਹੁੰਦੀ।
ਹਾਂ ਜੀ, ਅਗਲਾ ਫੋਨ ਕਰਕੇ ਆਵੇ ਜੀ। ਕਈ ਵਾਰੀ ਹੁੰਦੀ ਆ, ਕਈ ਵਾਰੀ ਵਿਕ ਵੀ ਜਾਂਦਾ ਜੀ ਮਾਲ।
ਹਾਂ ਸਹੀ ਗੱਲ ਆ, ਬਿਲਕੁਲ ਬਿਲਕੁਲ।
ਹੁਣ ਤੁਹਾਨੂੰ ਪਤਾ ਅੱਜ ਕੱਲ੍ਹ ਮਾਲ ਦੀ ਸ਼ਾਰਟ ਹੈ ਜੀ।
ਫੋਨ ਕਰਕੇ ਆਇਓ ਬਾਈ, ਸੂਆ ਹੈ ਨਹੀਂ ਹਜੇ, ਥੋੜ੍ਹਾ ਜਿਹਾ ਮਾਲ ਦੀ ਸ਼ਾਰਟ ਆ। ਤੇ ਬਾਕੀ ਤੁਹਾਨੂੰ ਚੰਗੀਆਂ ਝੋਟੀਆਂ ਲੈਣੀਆਂ ਤਾਂ ਨੀਰਜ ਕੋਲੇ ਆਉਣਾ ਪੈਣਾ, ਸੰਪਰਕ ਜ਼ਰੂਰ ਕਰ ਲਿਓ। ਆਪਾਂ ਬਾਈ ਕੋਲੇ ਦੋ ਨਗ ਨੇ, ਦੋਨੇ ਤੋਰ ਕੇ ਦਿਖਾਉਣੇ ਆ। ਤੋਰ ਬਾਈ ਕਿਰਾ। ਤੇ ਬਾਕੀ ਮੁੱਲ ਵੀ ਜਾਇਜ਼ ਇਹਦੀਆਂ ਹੋਣਗੀਆਂ। ਤੇ ਬਾਈ ਸਾਈਡ ਤੇ ਲਈ ਖੜਾ ਸੀ, ਪੂਰੀ ਜਾਣਕਾਰੀ ਐ ਨੂੰ ਲਿਆ ਬਾਈ, ਇੱਧਰ ਨੂੰ, ਇੱਧਰ ਤੋਂ ਪੈਂਦੀ ਆ। ਤੇ ਪੂਰੀ ਜਾਣਕਾਰੀ ਦਵਾਵਾਂਗੇ। ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਜਮਾ ਇੱਕ ਨੰਬਰ ਆ ਤੇ ਵਧੀਆ ਕੱਲਾ ਕੱਲਾ ਥਣ ਆ। ਥੋੜਾ ਜਿਹਾ ਏਖੜ ਦਾ ਕਰਕੇ ਸਰੀਰ ਜਿਵੇਂ ਆਪਾਂ ਕਹਦੇ ਕਸਮਾ ਜਿਹਾ ਪਿਆ। ਤਾਜ਼ੀ ਸੂਈ ਹੋਈ ਆ ਤੇ ਪੂਰੀ ਫੁੱਲ ਡਿਟੇਲ ਬਾਈ ਤੋਂ ਲੈ ਕੇ ਨਾ ਲਿਆ ਬਾਈ ਬੰਨ ਦੇ। ਤਾਜ਼ੀ ਸੂਈ ਹੋਈ ਝੋਟੀ। ਤੇ ਬਾਕੀ ਆਪਾਂ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਜਾਣਕਾਰੀ ਲੈ ਕੇ ਦੇਵਾਂਗੇ ਕੀ ਭਾਅ ਰਹਿੰਦਾਗਾ, ਕਿੰਨੇ ਕੁ ਦੁੱਧ ਵਾਲੀ ਆ। ਉਰਾਂ ਜਾ ਬਾਈ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਪਹਿਲਾਂ ਤਾਂ।
ਨਾਮ ਵੀਰੇ ਕਰਨ ਸਿੰਘ।
ਠੀਕ ਆ, ਕਰਨ।
ਹਾਂਜੀ।
ਕਰਨ ਪਿੰਡ ਕਿਹੜਾ ਬਾਈ?
ਪਿੰਡ ਘਨੌਰੀ ਕਲਾਂ ਜੀ।
ਘਨੌਰੀ, ਘਨੌਰੀ ਕਲਾਂ, ਜ਼ਿਲ੍ਹਾ ਪਟਿਆਲਾ, ਸੰਗਰੂਰ।
ਘਨੌਰੀ ਕਲਾਂ, ਜ਼ਿਲ੍ਹਾ ਸੰਗਰੂਰ। ਹਾਂ ਜੀ।
ਠੀਕ ਆ ਕਰਨ, ਇੱਕ ਵਾਰ ਤਾਂ ਨੰਬਰ ਬੋਲ ਬਾਈ।
ਬਾਹਠ ਅੱਠ ਸੌ ਅੱਠ ਤਰੇਹਠ ਅੱਠ ਸੌ ਛੱਬੀ।
ਹੂੰ ਠੀਕ ਆ। ਤੇ ਕਰਨ ਆਪਾਂ ਗੱਲ ਕਰ ਲਈ ਬਾਈ, ਕਿੰਨੇ ਸੂਏ ਝੋਟੀ?
ਇਹ ਸੂਆ ਦੂਜਾ ਵੀਰੇ।
ਦੂਜਾ।
ਹਾਂਜੀ।
ਕਾਹ ਦਿਨ ਹੋ ਗਿਆ ਅੱਜ?
ਅੱਜ ਵੀਰੇ ਹਫਤਾ ਹੋ ਗਿਆ ਸੂਈ।
ਇੱਕ ਹਫ਼ਤੇ ਸੂਈ ਆ ਮਿੱਤਰੋ, ਦੂਜਾ ਸੂਆ। ਤੇ ਦੁੱਧ ਬਾਈ ਕਰਨ ਹੁਣ ਪੂਰਾ ਬਾਹਲਾ ਹੋ ਜਾਂਦਾ ਬਾਈ, ਮਨਾ ਦੇਗਾ।
ਦੁੱਧ ਸਹੀ ਚੌਦਾਂ ਕਿਲੋ ਵੀਰੇ ਪੂਰਾ ਜਮਾ ਨਾ ਜਮਾ ਤਿਆਰ ਵੀਰੇ, ਇਹ ਕੰਡਾ ਲਾ ਦਾਂਗੇ ਯਾਰ।
ਠੀਕ ਆ। ਲੈ ਬਾਈ ਕਹਿੰਦਾ ਯਾਰ ਚੌਦਾਂ ਕਿਲੋ ਦੀ ਗਾਰੰਟੀ ਦੇ ਦਿਆਂਗੇ ਬਾਈ, ਕੰਡਾ ਲੈ ਆਇਓ, ਨਾਲ ਤਸੱਲੀ ਕਰਕੇ ਲੈ ਜਾਓ। ਕਈ ਵਾਰ ਮੰਨ ਲਾ ਬੰਦਾ ਕਹਿ ਦਿੰਦਾ ਚੌਦਾਂ ਪੂਰਾ ਨਹੀਂ ਹੁੰਦਾ, ਪਰ ਬਾਈ ਕਹਿੰਦਾ ਯਾਰ ਪੂਰੀ ਤਸੱਲੀ ਕਰਾ ਕੇ ਜਦੋਂ ਮਨ ਖੜ ਗਿਆ ਫੇਰ ਲੈ ਜਾਓ, ਨਹੀਂ ਖੜੀ ਹੈ ਹਨਾ।
ਨਾ ਨਾ ਵੀਰੇ, ਆਪਾਂ ਜਮਾ ਤਸੱਲੀ ਹੋ ਯਾਰ ਹਰੇਕ ਪੱਖ ਤੋਂ। ਹਾਂਜੀ ਹਾਂਜੀ।
ਤੇ ਕਰਨ ਰੇਟ ਕੀ ਕਰਤਾ ਬਾਈ?
ਰੇਟ ਵੀਰੇ ਇੱਕ ਸੱਠ ਕਰਦੇ ਆ ਯਾਰ।
ਇੱਕ ਲੱਖ ਸੱਠ ਹਜ਼ਾਰ।
ਹਾਂਜੀ, ਮਾਨਤਾਨ ਕਰ ਦਾਂਗੇ ਵੀਰੇ।
ਮਾਨਤਾਨ। ਠੀਕ ਆ, ਮਾਨਤਾਨ ਹੋ ਜਾਊਗਾ। ਇੱਕ ਲੱਖ ਦੇ ਸੱਠ ਹਜ਼ਾਰ ਰੁਪਈਆ ਰੇਟ ਆ।
ਹਾਂਜੀ ਹਾਂਜੀ, ਜਮਾ ਤਿਆਰ ਆ ਵੀਰੇ, ਵੱਧ ਵੀ ਸਕਦੀ ਆ ਵੀਰੇ, ਬਾਕੀ ਗਰਮੀ ਆ, ਚੌਦਾਂ ਕਿਲੋ ਦੀ ਆ ਬਹੁਤ ਮਿਹਨਤ ਤੇ ਲੱਗੀ ਹੋਈ ਆ ਵੀਰੇ।
ਤੇ ਦੁੱਧ ਚੌਦਾਂ ਕਿਲੋ ਤਿਆਰ ਆ। ਵਧੂ ਬਾਈ ਕੁਛ ਹੋਰ ਮਾੜਾ ਮੋਟਾ? ਮੈਲੇ ਮੂਲੇ ਤੇ ਲੱਗੀ ਕਿ ਲੱਗੀ ਨਹੀਂ? ਲੱਗੀ ਹੋਈ ਆ, ਫਿਰ ਤਾਂ ਮਾੜਾ ਮੋਟੀ ਫਰਕ ਪਊਗਾ ਨਾ, ਬਾਕੀ ਗਰਮੀ ਬਹੁਤ ਜ਼ਿਆਦਾ ਆ।
ਹਾਂਜੀ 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 ਹਾਂਜੀ। ਗਰਮੀ ਬਹੁਤ ਜ਼ਿਆਦਾ ਵੀਰੇ।
ਹੂੰ ਤੇ ਦੋ ਨੰਬਰ ਵਾਲੀ ਤੋਰ ਬਾਈ।
ਤੋਰੀ
ਬਾਕੀ ਤੁਸੀਂ ਇਹ ਝੋਟੀ ਜਾਂਚ ਪਰਖ ਕੇ ਖਰੀਦ ਸਕਦੇ ਹੋ। ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਰੇਟ ਆ। ਉਹਨਾਂ ਨੂੰ ਆ ਜਾ ਕਰਨ ਤੇ ਮਾਨਤਾਨ ਹੋ ਜਾਊਗਾ। ਇੱਧਰ ਨੂੰ, ਇੱਧਰ ਨੂੰ ਬਾਈ, ਆਹ ਨੂੰ ਲੈ ਚੱਲ। ਤੇ ਇਹ ਵੀ ਤਾਈ ਸੂਈ ਹੋਈ ਹੈ ਨਾ, ਇਹਨੂੰ ਕਿੰਨੇ ਦਿਨ ਹੋ ਗਏ ਬਾਈ?
ਇਹ ਵੀ ਤਾਜ਼ੀ ਆ। ਇਹਨੂੰ ਵੀਰੇ ਹੋ ਗਏ ਦਸ ਬਾਰਾਂ ਦਿਨ।
ਹੂੰ ਤੇ ਦੁੱਧ ਕਿੰਨਾ ਬਾਈ ਇਹ ਥੱਲੇ?
ਦੁੱਧ ਇਸ ਲਈ ਸਹੀ ਵੀਰੇ ਦਸ ਕਿਲੋ ਆ, ਕਹਿਣ ਨੂੰ ਚਾਹੇ ਬਾਰਾਂ ਕਹਾ ਲਾ ਚਾਹੇ ਤੇਰਾਂ ਕਹਾ ਲਾ।
ਪੂਰਾ। ਹੂੰ ਥੋੜਾ ਜਿਹਾ ਬਾਹਰ ਜਿਵੇਂ ਆਪਾਂ ਕਹਦੇ ਪਸ਼ੂ ਕੱਢਣਾ ਹੋਵੇ ਐਂ ਕਰਕੇ ਕਰਦੀ ਹੈ ਨਾ, ਤਾਈ ਸੂਈ ਕਰਕੇ।
ਹਾਂ ਨਿਕਲੇਗਾ। ਹਾਂਜੀ ਹਾਂਜੀ ਵੀਰੇ।
ਦੁੱਧ ਬਾਰਾਂ ਕਿਲੋ, ਦਸ ਕਿਲੋ ਤਿਆਰ ਆ।
ਬ- ਨਾ ਦਸ ਕਿਲੋ ਵੀਰੇ। ਹਾਂਜੀ।
ਤੇ ਵਧੂ ਕੁਛ ਹੋਰ ਮਾੜਾ ਮੋਟਾ?
ਵੀਰੇ ਇੰਨਾ ਕੀ ਹੋਊਗੀ ਬਸ ਦਸ ਕਿਲੋ ਕੱਦ ਕਾਠ ਦੇ ਹਿਸਾਬ ਨਾਲ।
ਹੂੰ, ਬਾਹਲਾ ਗੱਪ ਮਾਰਨ ਦਾ ਕੀ ਫਾਇਦਾ ਹਨਾ, ਜੇ ਹੁਣ ਤੂੰ ਕਹਦੇ ਬਾਰਾਂ ਤੇਰਾਂ ਦੇ ਦੂ, ਉਹਦਾ ਦਮ ਨਹੀਂ ਗੱਲ ਦਾ।
ਹਾਂਜੀ ਹਾਂਜੀ ਵੀਰੇ, ਸਹੀ ਗੱਲ ਹੈ, ਸਹੀ ਗੱਲ। ਹਾਂ
ਗੱਲ ਉਹ ਕਰੋ ਬਾਈ ਜਿੰਨੀ ਫਾਇਦਾ ਹੋਵੇ ਹਨਾ।
ਸਹੀ ਗੱਲ।
ਤੇ ਦਸ ਕਿਲੋ ਪ੍ਰੋਪਰ ਬਾਈ ਕਹਿੰਦਾ ਦੁੱਧ ਤਿਆਰ ਆ। ਤੇ ਇਹਦਾ ਕਰਨ ਫਿਰ ਕੀ ਰੇਟ ਕਰਿਆ ਬਾਈ?
ਰੇਟ ਵੀਰੇ ਦਾ ਜਾਇਜ਼ ਹੀ ਹੈ, ਇੱਕ ਲੱਖ ਦਸ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਇੱਕ ਲੱਖ ਦਸ ਹਜ਼ਾਰ ਪੂਰੇ ਦੀ ਹੋ ਜੂਗੀ।
ਹਾਂ ਪੂਰੇ ਹੀ ਕਰ ਦਾਂਗੇ, ਕੋਈ ਗੱਲ ਨਹੀਂ।
ਲੈ ਬਾਈ ਕਹਿੰਦਾ ਪੂਰੇ ਲੱਖ ਦੀ ਦੇ ਦਿਆਂਗੇ, ਦਸ ਕਿਲੋ ਦੁੱਧ ਤਿਆਰ ਆ, ਤਾਜ਼ੀ ਸੂਈ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਵੀਰੇ ਦਸ ਬਾਰਾਂ ਦਿਨ ਹੋ ਗਏ।
ਦਸ ਬਾਰਾਂ ਦਿਨਾਂ ਦੀ ਸੂਈ ਆ, ਪੂਰੇ ਲੱਖ ਰੁਪਏ ਦੀ ਝੋਟੀ ਬਾਈ ਕਹਿੰਦਾ ਖਿਲਾ ਦਿਆਂਗੇ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਕਰਨ ਇੱਕ ਵਾਰੀ।
ਬਾਹਠ ਅੱਠ ਸੌ ਅੱਠ ਤਰੇਹਠ ਅੱਠ ਸੌ ਛੱਬੀ ਵੀਰੇ, ਘਨੌਰੀ ਕਲਾਂ, ਜ਼ਿਲ੍ਹਾ ਸੰਗਰੂਰ, ਧੂਰੀ ਦੇ ਨੇੜੇ।
ਪਿੰਡ ਘਨੌਰ, ਘਨੌਰੀ ਕਲਾਂ, ਜ਼ਿਲ੍ਹਾ ਸੰਗਰੂਰ ਆ, ਧੂਰੀ ਦੇ ਨੇੜੇ ਆ।
ਹਾਂਜੀ
ਠੀਕ ਆ, ਬਾਕੀ ਫੋਨ ਤੇ ਵਾਲਾ ਜਾਣਕਾਰੀ ਲੈ ਸਕਦਾ ਹਨਾ।
ਹਾਂਜੀ ਹਾਂਜੀ
ਤੇ ਕਈ ਵਾਰ ਬਾਈ ਅਗਲਾ ਕਹਿੰਦਾ ਵੀ ਦੋਨੇ ਲੈਣੀਆਂ ਨੇ, ਉਹ ਹੋ ਜੂ ਰੇਟ।
ਕਰ ਦਾਂਗੇ ਵੀਰੇ, ਦੋਨਾਂ ਚੋਂ ਮਾਨਤਾਨ ਕਰ ਦਾਂਗੇ, ਕੋਈ ਗੱਲ ਨੀ।
ਹੂੰ, ਬਾਈ ਕਹਿੰਦਾ ਦੋਨਾਂ ਚੋਂ ਮਾਨਤਾਨ ਕਰ ਦਿਆਂਗੇ। ਵਪਾਰ ਦਾ ਕੰਮ ਆ, ਵਪਾਰ ਦਾ ਕੰਮ ਆ, ਪੂਰੀ ਤਸੱਲੀ ਕਰਕੇ ਤੁਸੀਂ ਦੋ ਡੰਗ ਤਿੰਨ ਡੰਗ ਚੋ ਕੇ ਫੇਰ ਖਰੀਦ ਸਕਦੇ ਹੋ ਹਨਾ।
ਵਪਾਰ ਦੀ ਕੰਮ ਆ। ਹਾਂਜੀ ਹਾਂਜੀ ਬਿਲਕੁਲ।
ਤੇ ਬਾਕੀ ਤੁਸੀਂ ਕਰਨਾ ਸੰਪਰਕ ਕਰ ਲਿਓ ਇੱਕ ਵਾਰੀ, ਕਰਨ ਨੰਬਰ ਹੋਰ ਬੋਲ ਦਿਓ।
ਬਾਹਠ ਅੱਠ ਸੌ ਅੱਠ ਤਰੇਹਠ ਅੱਠ ਸੌ ਛੱਬੀ ਵੀਰੇ,
ਪਿੰਡ ਘਨੌਰੀ ਕਲਾਂ, ਜ਼ਿਲ੍ਹਾ ਸੰਗਰੂਰ ਆ, ਬਾਕੀ ਨੇੜੇ ਧੂਰੀ ਆ, ਬਾਕੀ ਜਾਣਕਾਰੀ ਫੋਨ ਤੇ ਲੈ ਸਕਦੇ।
ਨੇੜੇ ਧੂਰੀ। ਹਾਂਜੀ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा? तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व ए वन क्वालिटी के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग एक किलो, पांच किलो व बीस किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर सात आठ नौ डबल जीरो बयालीस हजार पे संपर्क भी कर सकते हैं।
ਇਹਨਾਂ ਆਪਾਂ ਝੋਟੀ ਤੋਰ ਕੇ ਦਿਖਾਉਣਾ। ਰਾਤ ਹੀ ਸੂਈ ਬਾਈ ਹਨਾ?
ਹਾਂ, ਰਾਤ ਦੀ ਸੂਈ।
ਤੋਰ ਮਾੜਾ ਇੱਧਰ ਨੂੰ ਲੈ ਚੱਲ। ਰਾਤ ਸੂਈ ਆ। ਤੇ ਬਾਕੀ ਤੁਸੀਂ ਤੁਰਦੀ ਇੱਕ ਵਾਰੀ ਚੈੱਕ ਕਰ ਲਓ। ਸੂ ਕੇ ਜਿਹੜਾ ਪਸ਼ੂ ਕਿਰਾ ਬੁੱਝਿਆ ਜਾਂਦਾ ਤੇ ਫਿਰ ਜਿਹੜਾ ਮੰਨ ਲਓ ਵੀ ਤਿਆਰ ਹੁੰਦਾ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਝੋਟੀ ਚੰਗੀ ਆ, ਕੱਦਾ ਬਾਰਾ ਵਧੀਆ, ਥਣਾ ਦਾ ਸਪੇਸ ਪੂਸ ਵਧੀਆ। ਤੇ ਬੰਨ੍ਹ ਦੇ ਬਾਈ, ਬੰਨ੍ਹ ਦੇ। ਤਾਜ਼ੀ ਸੂਈ ਹੈ ਜਮਾ, ਜੇ ਆਪਾਂ ਕਹੀਏ ਰਾਤ ਹੀ ਸੂਈ ਆ। ਤੇ ਬੱਚਾ ਵੀ ਪੂਰਾ ਜੈਡ ਬਲੈਕ ਆ ਮਗਰ। ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਪੂਰਾ ਨੂੰ ਆ ਜਾ ਬਾਈ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਆਪਣਾ।
ਹਰਪ੍ਰੀਤ ਸਿੰਘ, ਸਿੱਧਵਾਂ ਕਲਾਂ ਜੀ।
ਠੀਕ ਹੈ ਹਰਪ੍ਰੀਤ, ਪਿੰਡ ਬਾਈ? ਸਿੱਧਵਾਂ ਕਲਾਂ, ਜ਼ਿਲ੍ਹਾ ਕਿਹੜਾ ਪੈਂਦਾ?
ਹਾਂ, ਲੁਧਿਆਣਾ।
ਲੁਧਿਆਣਾ।
ਹਾਂਜੀ
ਲੁਧਿਆਣੇ ਜ਼ਿਲ੍ਹੇ ਚੋਂ ਆਇਆ ਬਾਈ, ਅੱਜ ਧਨੌਲੇ ਪਹੁੰਚੇ ਹੋਏ ਸੀਗੇ।
ਹਾਂਜੀ।
ਤੇ ਹਰਪ੍ਰੀਤ ਜੀ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨੇ ਸੂਏ ਆ?
ਇਹਦਾ ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ, ਦੂਜਾ ਸੂਆ।
ਤੇ ਰਾਤ ਹੀ ਸੂਈ ਆ?
ਹਾਂ, ਰਾਤ ਕੱਲ ਸ਼ਾਮ ਦੀ ਚਾਰ ਵਜੇ ਦੀ ਸੂਈ ਹੋਈ ਹੈ।
ਠੀਕ ਆ। ਤੇ ਦੁੱਧ ਦੀ ਉਮੀਦ ਬਾਈ ਕਿੰਨੀ ਕੁ ਰਹੂਗੀ?
ਦੁੱਧ ਦਾ ਪਲੂਣ ਦਾ ਬਾਰਾਂ ਤੇਰਾਂ ਕਿਲੋ ਦਾ ਤੈਗ ਸੀ, ਪੰਦਰਾਂ ਕਿਲੋ ਦੁੱਧ ਦੀ ਉਮੀਦ ਹੈ ਇਹਦਾ।
ਉਮੀਦ ਹੈਗੀ ਆ।
ਹਾਂ, ਪੂਰੀ
ਤੇ ਰੇਟ ਹਰਪ੍ਰੀਤ?
ਬਾਈ ਜੀ, ਰੇਟ ਇਹਦਾ ਦੋ ਲੱਖ ਰੁਪਏ ਕਰਦੇ ਆ, ਇਹ ਇੱਕ ਸੱਤਰ ਦੀ ਦੇ ਦਾਂਗੇ।
ਹੂੰ, ਮਾਨਤਾਨ ਕਰ।
ਹਾਂ, ਮਾਨਤਾ ਕਰ।
ਰੇਟ ਬਾਈ ਕਹਿੰਦਾ ਦੋ ਲੱਖ ਰੁਪਏ ਕਰਦੇ ਆ, ਮਾਨਤਾਨ ਕਰਕੇ ਇੱਕ ਲੱਖ ਸੱਤਰ ਹਜ਼ਾਰ ਦੇ ਝੋਟੀ ਚੰਗੀ, ਦੂਜੇ ਸੂਏ ਸੂਈ ਹੋਈ ਆ।
ਹਾਂਜੀ ਹਾਂ, ਪੂਰੀ ਖਰੀ ਝੋਟੀ ਆ।
ਤੇ ਪਹਿਲੇ ਸੂਏ ਵੀ ਦੁੱਧ ਬਾਈ ਕਹਿੰਦਾ ਚੰਗਾ ਕੱਢਿਆ ਹੋਇਆ।
ਹਾਂ
ਤੇ ਬਾਕੀ ਪੰਦਰਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਆਸ ਲਾ ਕੇ ਚੱਲਦੇ ਆ ਵੀ ਦੇਣਾ ਚਾਹੀਦਾ ਝੋਟੀ ਜਿਵੇਂ ਸ਼ਕੀਨ ਹਨਾ।
ਹਾਂ, ਦਊਗੀ ਜਾਣੀ ਕਿ ਪੂਰਾ ਵਧੀਆ ਖੁੱਲਾ ਠੰਡਾ ਦਊਗੀ।
ਹਾਂ, ਬਾਕੀ ਲੇਵਾ ਲੂਵਾ ਦੱਸਦਾ ਹਜੇ ਤੇ ਝੋਟੀ ਸੂਏ ਚ ਕਿਰਾਂ ਤਾਂ ਬੁੱਝਦਾ ਪਸ਼ੂ ਹਨਾ।
ਹਾਂ ਹਾਂਜੀ, ਬਹੁਤ
ਹੂੰ, ਤੇ ਉਹ ਵੀ ਆਪਣੀਆਂ ਬਾਈ ਕਿ ਹੋਰ ਆ ਕਿਸੇ ਨੇ?
ਆ ਉਹ ਵੀ ਆਪਣੀਆਂ ਹੀ ਆ, ਸਾਰੀਆਂ ਮੱਝਾਂ ਆਪਣੀਆਂ।
ਹੂੰ, ਇੱਕ ਆਹ ਤੋਰ ਦੇ ਮਾੜੀ ਜਿਹੀ। ਇੱਕ ਬਾਈ ਕੋਲੇ ਹੋਰ ਤੋਰ ਕੇ ਦਿਖਾ ਦੀ ਤੁਹਾਨੂੰ। ਤੇ ਬਾਕੀ ਇਹ ਵੀ ਝੋਟੀ ਚੰਗੀ ਹੈ, ਲੁਧਿਆਣੇ ਤੋਂ ਆਉਂਦੇ ਆ ਬਾਈ ਲੈ ਕੇ, ਧਨੌਲੇ ਪਹੁੰਚੇ ਹੋਏ ਸੀਗੇ। ਵਪਾਰ ਦਾ ਕੰਮ ਨਾ ਬਾਈ ਹਨਾ?
ਹਾਂ, ਵਪਾਰ ਦਾ।
ਵਪਾਰ ਦਾ ਕੰਮ ਆ, ਵਧੀਆ ਝੋਟੀਆਂ ਲੈ ਕੇ ਪਹੁੰਚਦੇ ਨੇ। ਤੇ ਇੱਕ ਵਾਰ ਤੁਸੀਂ ਆਹ ਵੀ ਦੇਖ ਲਓ, ਇਹ ਗੱਭਣਾ ਬਾਈ?
ਹਾਂ, ਇਹ ਗੱਬਣਾ।
ਇਹ ਗੱਭਣਾ ਜਿਹੜੀ ਭਰਾ ਕਹਿੰਦੇ ਕੱਚੀ ਕੁਛ ਕੁ ਟਾਈਮ ਦੀ ਹਨਾ, ਲੇਵਾ ਲੂਆ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਹੈ। ਮੋੜਲਾ ਬਾਈ। ਤੇ ਬਾਕੀ ਥਣਾ ਸਪੇਸ ਬਹੁਤ ਸੋਹਣਾ, ਕੱਲਾ ਕੱਲਾ ਥਾਣਾ ਮੁੱਠੀ ਵਾਲਾ। ਤੇ ਮੱਝ ਜਿਹੜੀ ਇਹ ਤਿਆਰ ਹੁੰਦੀ ਆਉਂਦੀ, ਝੋਟੀ ਸਕੀਨ ਆ ਗਈ ਵਧੀਆ। ਤੇ ਬਾਈ ਨੂੰ ਪੁੱਛਦੇ ਆ ਵੀ ਕਿੰਨੇ ਕੁ ਦੁੱਧ ਦੀ ਉਮੀਦ ਰੱਖੂਗੀ ਤੇ ਕਿੰਨੇ ਕੁ ਦਿਨ ਲੈ ਜੂਗੀ। ਕਈ ਵਾਰ ਕੋਈ ਭਰਾ ਕਹਿੰਦਾ ਜਿਵੇਂ ਆਪਾਂ ਕੱਚੀ ਲੈਣੀ ਆ, ਤੇ ਬਾਈ ਕਿੰਨੇ ਕੁ ਟਾਈਮ ਦੀ ਕੱਚੀ ਹੈਗੀ?
ਇਹਦਾ ਇੱਕ ਹਫ਼ਤਾ ਪਿਆ ਹਜੇ ਝੋਟੀ ਦਾ।
ਇੱਕ ਹਫ਼ਤਾ ਵਧੀਆ ਬਣ ਜੂ ਇੱਕ ਹਫ਼ਤੇ ਦਾ ਹਨਾ।
ਹਾਂ, ਇੱਕ ਹਫ਼ਤਾ ਪਿਆ ਇਹ। ਹਾਂ, ਬਹੁਤ ਵਧੀਆ ਬਣ ਜੂਗੀ।
ਹੁਣ ਵੀ ਜਿਹੜਾ ਇਹਨੇ ਵਧੀਆ ਆਰਡਰ ਬਣਾ ਛੱਡਿਆ ਇੱਕ ਹਫ਼ਤੇ ਦੇ ਵਿੱਚ।
ਹਾਂ, ਜਾਣੀ ਕਿ ਇਹ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਮਾਲਕਣ ਆ ਝੋਟੀ।
ਹਾਂ, ਜਿਵੇਂ ਇੱਕ ਹਫ਼ਤੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਤਿਆਰ ਹੋ ਜਾਣੀ ਆ।
ਦੂਜਾ ਸੂਆ। ਹਾਂਜੀ,
ਤੇ ਬਾਕੀ ਇਹ ਕਿੰਨੇ ਸੂਏ ਸੂ ਬਾਈ?
ਇਹ ਦੂਜੇ ਸੂਏ ਸੂਏ ਵੀ।
ਦੂਜੇ ਸੂਏ, ਝੋਟੀ ਚੰਗੀ ਹੈ ਨਾ।
ਹਾਂ, ਇਹ ਵੀ ਦੂਜੇ। ਹਾਂ, ਬਹੁਤ ਚੰਗੀ ਝੋਟੀ ਆ।
ਤੇ ਰੇਟ ਬਾਈ ਇਹਦਾ ਕੀ ਕਰਿਆ?
ਇਹਦਾ ਦੋ ਵੀਹ ਮੰਗਦੇ ਆ, ਇਹ ਇੱਕ ਅੱਸੀ ਦੀ ਦੇਵਾਂਗੇ ਝੋਟੀ।
ਦੋ ਵੀਹ, ਦੋ ਵੀਹ ਆ ਤੇ ਇੱਕ ਅੱਸੀ ਦੀ ਬਾਈ ਕਹਿੰਦਾ ਦੇਵਾਂਗੇ।
ਇਹਦਾ ਇੱਕ ਸੱਤਰ।
ਹੂੰ, ਦੋ ਵੀਹ ਰੇਟ ਹੈ, ਇੱਕ ਸੱਤਰ ਦੀ ਹੈ ਨਾ, ਇੱਕ ਅੱਸੀ ਦੀ ਕਿ ਸੱਤਰ ਦੀ ਬਾਈ?
ਤੋੜ ਦੇ ਮਿੰਟੂ ਖੋਲ ਕੇ। ਹਾਂ, ਇਹ ਇੱਕ ਅੱਸੀ ਦੀ ਦੇਵਾਂਗੇ।
ਇੱਕ ਅੱਸੀ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ, ਬਹੁਤ ਚੰਗੀਆਂ ਕੁਆਲਿਟੀ ਵਾਲੀਆਂ ਝੋਟੀਆਂ ਆਉਣਗੀਆਂ, ਗਾਰੰਟੀ ਤੇ ਵੀ ਦੇ ਦਿਆ ਕਰਾਂਗੇ ਆਪਾਂ ਘਰੇ ਝੋਟੀਆਂ।
ਤੇ ਦੁੱਧ ਬਾਈ ਸੋਲਾਂ ਕੱਢੂਗੀ ਜੇ ਕਈ ਵਾਰ ਮੰਨ ਲਾ ਕਿਸੇ ਨੇ ਮੰਗਾਉਣੀ ਆ ਤਾਂ ਤਸੱਲੀ ਕਰਕੇ।
ਹਾਂ, ਜਿਵੇਂ ਮਰਜ਼ੀ ਮੰਗਾ, ਹਾਂ, ਤਸੱਲੀ ਨਾਲ ਗਾਰੰਟੀ ਨਾਲ ਭੇਜ ਦਾਂਗੇ। ਦੋ ਡੰਗ ਅਗਲਾ ਆਪਦੇ ਘਰੇ ਚੋ ਕੇ ਆਪਾਂ ਨੂੰ ਬਾਅਦ ਚੋਂ ਪੈਸੇ ਪਾ ਦੇਵੇ।
ਸਮਝ ਗਿਆ ਵੀ ਆਪਾਂ ਘਰੇ ਵਾਲੇ ਭੇਜਦੇ ਆਨਲਾਈਨ, ਜੇ ਕਈ ਵਾਰ ਵਾਲੇ ਨੇ ਵੀਡੀਓ ਕਾਲ ਕਰਕੇ ਦੇਖਣੀ ਚਵਾਈ ਮੰਨ ਲਾ ਹਨਾ, ਤਸੱਲੀ ਕਰਨੀ ਉਹ ਵੀ ਕਰ ਲੇ।
ਹਾਂ, ਆਨਲਾਈਨ ਭੇਜ। ਹਾਂ, ਦੇਖ ਸਕਦਾ ਤੇ ਹਾਂ, ਤਸੱਲੀ ਦੇਖ ਸਕਦਾ ਵੀਰੇ।
ਤੇ ਬਾਕੀ ਰਹਿਣ ਰੂਣ ਦਾ ਪ੍ਰਬੰਧ ਹੈਗਾ ਬਾਈ, ਕਈ ਵਾਰ ਕੋਈ ਆ ਜਾਂਦਾ ਚੱਲ ਕੇ?
ਹਾਂ, ਸਾਰਾ ਕੁਝ ਪੂਰਾ ਪੂਰਾ ਪ੍ਰਬੰਧ ਹੈ ਵੀਰੇ, ਰਹਿਣ ਦਾ ਵੀ, ਖਾਣ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਮਿਲੂਗਾ।
ਹੂੰ, ਵਪਾਰ ਦਾ ਕੰਮ ਆ ਬਾਈ ਦਾ। ਕਈ ਵਾਰ ਕਿਸੇ ਭਰਾ ਨੇ ਦੋ ਚਾਰ ਇਕੱਠੀਆਂ ਝੋਟੀਆਂ ਲੈਣੀਆਂ, ਵਪਾਰ ਕਰਨਾ ਗਾਹਾਂ ਹਨਾ, ਜਾਂ ਬਾਹਰੋਂ ਅਦਰ ਸਟੇਟ ਚੋਂ ਮੰਗਾਉਣੀਆਂ, ਤਾਂ ਬਾਈ ਕੋਲੇ ਰਹਿਣ ਸਹਿਣ ਦਾ ਪ੍ਰਬੰਧ ਹੈਗਾ।
ਹਾਂ, ਹਰ ਪ੍ਰਕਾਰ ਦਾ ਡੰਗਰ ਮਿਲੂ, ਗਾਂਆਂ ਵੀ ਮਿਲਣਗੀਆਂ।
ਹਰ ਪ੍ਰਕਾਰ ਦਾ ਡੰਗਰ ਮਿਲ ਜੂ, ਗਾਈਆਂ ਵੀ ਮਿਲ ਜਾਣਗੀਆਂ। ਤੇ ਘੱਟੋ ਘੱਟ ਬਾਈ ਕਿੱਥੋਂ ਸਟਾਰਟ ਹੋ ਜਾਂਦੀ ਆਪਣੇ ਕੋਲੇ, ਵੀ ਕਿੰਨੇ ਕੁ ਰੇਟ ਤੋਂ?
ਹਾਂ, ਮੱਝਾਂ ਵੀ ਮਿਲ। ਆਪਣੇ ਕੋਲੇ ਵੀਰੇ ਪੰਜਾਹ ਤੋਂ ਲੈ ਕੇ ਦੋ ਢਾਈ ਲੱਖ ਰੁਪਏ ਤੱਕ ਡੰਗਰ ਹਰੇਕ।
ਜਿਹੇ ਜੀ ਮਰਜ਼ੀ ਲੈ।
ਹਾਂ, ਜਿਹੋ ਜੀ ਮਰਜ਼ੀ ਲੈ ਲਓ।
ਹੂੰ, ਜਾਇਜ਼ ਰੇਟ ਵਾਲੀਆਂ ਮਿਲ ਜਾਂਦੀਆਂ।
ਜਾਣੀ ਕਿ ਹੁਣ ਰੇਟ ਵਧੇ ਹੋਇਆ ਡੰਗਰਾਂ ਦੇ ਸੱਤਰ, ਹਾਂ, ਸੂਆ ਨਹੀਂ, ਸੱਠ ਸੱਤਰ ਹਜ਼ਾਰ ਤੋਂ ਡੰਗਰ ਆਮ ਹੀ ਗਾਂ ਸ਼ੁਰੂ ਹੁੰਦੀ ਆ।
ਹੁਣ ਸੂਆ ਹੈ ਨਹੀਂ ਬਾਈ ਫਿਰ ਹਨਾ। ਹੂੰ ਹੂੰ ਬਿਲਕੁਲ।
ਮੈਂ ਤਾਂ ਲੱਖ ਤੋਂ ਬਾਹਰ ਹੀ ਚੱਲਦੀ ਪਈ ਐ ਇਸ।
ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ।
ਹਾਂ,
ਪਿੰਡ ਬਾਈ ਦਾ ਸਿੰਧਵਾ ਕਲਾ, ਜ਼ਿਲ੍ਹਾ ਲੁਧਿਆਣਾ ਰਹਿੰਦਾ, ਜਗਰਾਉਂ ਜਿੱਥੇ ਮੰਡੀ ਲੱਗਦੀ ਹੈ ਨਾ।
ਸਿੱਧਵਾਂ ਕਲਾਂ, ਜਗਰਾਉਂ ਕੋਲੇ। ਹਾਂ, ਜਗਰਾਉਂ ਪਸ਼ੂ।
ਤੇ ਬਾਕੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਘਰੇ ਜਾ ਕੇ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਹਾਂ।
ਲੈ ਮਿੱਤਰੋ ਨਾ ਬਾਈ ਕੋਲੇ ਦੋ ਪੀਸ ਨੇ, ਦੋਨੇ ਬ੍ਰਾਂਡ ਨੇ। ਧਨੌਲੇ ਮੰਡੀ ਦੇ ਵਿੱਚ ਲੈ ਕੇ ਪਹੁੰਚਿਆ ਸੀਗਾ ਗਿਆਰਾਂ ਵਾਲੀ ਤੇ, ਤੇ ਤੁਹਾਨੂੰ ਦਿਖਾਉਣੇ ਆ। ਤੇ ਬਾਈ ਕਮਾਲ ਕਰੀ ਪਈ ਇੱਕ ਤਾਂ ਬੂਰੀਆਂ ਝੋਟੀਆਂ, ਜਿਹੜੇ ਭਰਾ ਸ਼ੌਕੀਨ ਨੇ, ਜਿਹੜੇ ਕਹਿੰਦੇ ਯਾਰ ਬੂਰੀ ਲੈਣੀ ਆ, ਲੈਣੀ ਵੀ ਕੋਕਾ ਪੀਸ ਆ ਬਾਈ ਹਨਾ।
ਹਾਂਜੀ, ਸਾਹੋ ਕੇ ਤੋਂ ਲਿਆ ਜੀ।
ਤੇ ਬਾਈ ਕਿੱਥੋਂ ਲਿਆ ਅੱਜ ਇਹ? ਸਾਹ ਹੋ ਗਿਆ ਤੋਂ ਵਪਾਰ ਕਰਦਾ, ਲੱਭ ਕੇ ਲਿਆਈ ਤਾਂ ਫਿਰ ਨਗੀਨਾ ਹੈ।
ਹਾਂਜੀ ਹਾਂ, ਵਪਾਰ ਬਾਈ। ਲੱਭ ਕੇ ਲੈਂਦੀ ਹੈ ਭਰਾ।
ਲੈ ਬਾਈ ਨੇ ਲੱਭ ਕੇ ਨਗੀਨਾ ਲਿਆ। ਤਾਂ ਮਿੱਤਰੋ ਆਰਡਰ ਆਰਡਰ ਦੇਖੋ, ਪੂਰਾ ਜਮਾ ਸਿਰਾ ਗੱਲਬਾਤ ਆ। ਤੇ ਨਾੜਾਂ ਨੂੜਾਂ ਵੀ ਤੁਹਾਨੂੰ ਐ ਦਿਖਾਵਾਂਗੇ ਜਮਾ। ਤੇ ਕਿਆ ਬਾਤ ਆ ਹਨਾ, ਕਮਾਲ ਕਰੀ ਪਈ। ਆਰਡਰ ਦੇਖੋ ਯਾਰ, ਇੱਕ ਨੰਬਰ ਨਗੀਨਾ ਟੌਪ ਦਾ ਬੂਰਾ।
ਤੇ ਮੈਂ ਪਹਿਲਾਂ ਬਾਈ ਨਾਲ ਜਾਣ ਪਛਾਣ ਕਰਾਈ ਥੋੜੀ ਜੀ। ਬਾਈ ਸਤਿ ਸ਼੍ਰੀ ਅਕਾਲ, ਇੱਧਰ ਨੂੰ ਮੂੰਹ ਕਰ ਲਾ, ਉਧਰ ਨੂੰ ਮੂੰਹ ਕਰ ਬਾਈ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼, ਅੰਗਰੇਜ਼ ਪਿੰਡ ਬਾਈ ਸਾਹੋ ਢੱਡਰੀਆਂ ਦੇ ਕੋਲੇ, ਠੀਕ ਹੈ।
ਸਾਹ ਹੋ ਗਏ ਜੀ। ਹਾਂਜੀ, ਢੱਡ ਸਾਹ ਹੋ ਗਏ, ਸੰਗਰੂਰ ਜੀ।
ਜ਼ਿਲ੍ਹਾ ਸੰਗਰੂਰ ਪੈ ਜਾਂਦਾ, ਜ਼ਿਲ੍ਹਾ ਸੰਗਰੂਰ ਆ। ਤੇ ਅੰਗਰੇਜ਼ ਨੰਬਰ ਬੋਲ ਇੱਕ ਵਾਰੀ।
ਅਠਾਨਵੇਂ ਸੱਤ ਸੌ ਚੁਰਾਸੀ ਛਿਆਹਠ ਸੱਤ ਸੌ ਛੇ ਜੀ।
ਹੂੰ ਵਪਾਰ ਦਾ ਕੰਮ ਆ, ਸ਼ੌਂਕ ਹੀ ਆ।
ਵਪਾਰ ਦਾ ਕਰਦੇ, ਸੌ ਗਿਆ ਜੀ।
ਲੈ ਤੋਰ ਬਾਈ, ਬਾਈ ਕੋਲੇ ਨਗੀਨਾ ਦਿਖਾਉਣੇ ਆ ਮਿੱਤਰੋ। ਤੇ ਇੱਕ ਵਾਰੀ ਤੁਰਦਾ ਚੈੱਕ ਕਰ ਲਓ ਤੁਸੀਂ। ਜਿਹੜੇ ਭਰਾ ਕਹਿੰਦੇ ਹੁੰਦੇ ਬੂਰੀ ਲੈਣੀ ਆ, ਲੈਣੀ ਵੀ ਚੰਗੀ ਆ, ਤੇ ਤੁਹਾਡੇ ਵਾਸਤੇ ਟੌਪ ਦੀ ਲੈ ਕੇ ਆ ਗਏ। ਤੇ ਐ ਨੂੰ ਲੈ ਚੱਲ ਬਾਈ ਅੰਗਰੇਜ਼।
ਆਇਆ ਪੁੱਤ।
ਤੇ ਬਾਕੀ ਯਾਰ ਕਮਾਲ ਕਰੀ ਪਈ ਹਨਾ, ਕੱਲਾ ਕੱਲਾ ਥਣ ਸਪੇਸ ਤੇ ਜਮਾ ਸਿਰਾ ਗੱਲਬਾਤ ਕਰੀ ਜਾਂਦਾ ਹਨਾ ਬਾਈ। ਤੇ ਬਾਕੀ ਰੀਝ ਮੈਨੂੰ ਤਾਂ ਨਹੀਂ ਲੱਗਦਾ ਕੋਈ ਬਣਾਉਣ ਕੰਨਿਓ ਰਹਿ ਗਈ ਹੋਣੀ, ਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਦਿਓ ਮਿੱਤਰੋ। ਤੇ ਬੇਣ ਜਾਂ ਦੇਖੋ ਉਰਲੇ ਪਾਸੇ ਜਮਾ ਥਣ ਦੇ ਉੱਪਰ ਬੰਨ ਦੇ ਬਾਈ। ਤੇ ਸਿੰਗ ਸੁੰਗ ਯਾਰ ਹਨਾ ਪੂਰਾ ਸਿਰਾ ਗੱਲਬਾਤ ਆ। ਤੇ ਨਾੜਾਂ ਦਾ ਜਮਾ ਕਮਾਲ ਹੀ ਕਰੇ ਪਏ, ਨੇੜੋਂ ਦਿਖਾ ਬਈ ਸਰਬੀ। ਤੇ ਬਾਕੀ ਆ ਦੇਖੋ ਯਾਰ ਹਨਾ, ਕਿਆ ਬਾਤ ਆ ਜਮਾ। ਇਹ ਹੁੰਦੇ ਦੁੱਧ ਵਾਲੇ ਕਰੈਕਟਰ। ਤੇ ਜੇ ਆਪਾਂ ਦੁੱਧ ਦੇ ਨਿਸ਼ਾਨੀ ਲਾਈਏ, ਦੁੱਧ ਕਿਵੇਂ ਕੱਢਦਾ ਬਸ ਇਹ ਕਾਰਨ ਕਰਕੇ ਕੱਢਦਾ। ਤੇ ਬੱਚਾ ਵੀ ਮਗਰ ਕੱਟਾ ਆ ਗਿਆ ਬੂਰਾ।
ਕੱਟਾ ਹੈਗਾ ਜੀ।
ਆ ਜਾ ਅੰਗਰੇਜ਼ ਉਰੇ ਜੇ। ਤੇ ਅੰਗਰੇਜ਼ ਬਾਈ ਕਿੰਨੇ ਸੂਏ ਆ?
ਤੀਜੇ ਸੂਏ ਭਰਾ।
ਤੀਜੇ ਸੂਏ, ਠੀਕ ਆ।
ਹਾਂਜੀ।
ਕਿੰਨੇ ਦਿਨ ਹੋ ਗਏ ਅੱਜ?
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਹੈ ਸੂਏ ਨੂੰ ਜੀ।
ਪੰਜ ਛੇਵਾਂ ਦਿਨ ਸੂਈ ਨੂੰ ਹੋ ਗਿਆ।
ਹਾਂ ਹਾਂਜੀ, ਹੁਣ ਤੇਰਾਂ ਚੌਦਾਂ ਕਿਲੋ ਦੁੱਧ ਤਿਆਰ ਹੈ ਭਰਾ, ਜਮਾ ਨੈਟ ਜੀ, ਡੱਬੇ ਭਰਦੇ।
ਤੇ ਦੁੱਧ ਬਾਈ ਹੁਣ ਪੂਰਾ ਕੰਡਾ ਕਿੰਨੇ ਡੱਬੇ ਕੰਡੇ ਲਾਵਾਂ ਬਾਈ ਕਹਿੰਦਾ ਤੇਰਾਂ ਕਿਲੋ ਨੈਟ ਦੁੱਧ ਤਿਆਰ ਆ।
ਹਾਂ, ਕੰਡੇ ਕੰਡੇ ਲਾਮਾ ਦੇ ਦਾਂਗੇ ਜੀ। ਹਾਂਜੀ
ਤੇ ਗਰਮੀ ਦੇ ਵਿੱਚ ਬਹੁਤ ਹੋ ਜਾਂਦਾ ਨਾ ਤੇਰਾਂ ਕਿਲੋ ਵੀ।
ਹਾਂਜੀ ਹਾਂਜੀ।
ਤੇ ਅੰਗਰੇਜ਼ ਕਿੰਨਾ ਕੁ ਦੁੱਧ ਪਾਊ ਬਾਈ?
ਦੁੱਧ ਸਤਾਰਾਂ ਅਠਾਰਾਂ ਕਿਲੋ ਕੱਢ ਦੂਗੀ ਭਰਾ।
ਵੱਡੀ ਆ ਮੱਝ ਹਨਾ।
ਹਾਂਜੀ।
ਤੇ ਬਾਕੀ ਬਾਡੀ ਬੂਡੀ ਯਾਰ ਦੱਸਦੀ ਆ।
ਹਾਂ
ਤੇ ਬਾਕੀ ਦੁੱਧ ਵਾਲੇ ਕਰੈਕਟਰ ਤੁਹਾਨੂੰ ਇੱਕ ਵਾਰੀ ਮੈਂ ਦਿਖਾ ਵੀ। ਤੇ ਥਣਾਂ ਦੇ ਉੱਪਰ ਨਾੜਾਂ ਨੇ ਜਿਹੜੀਆਂ, ਤੇ ਦੁੱਧ ਵਾਲੇ ਕਰੈਕਟਰ ਹੁੰਦੇ ਆ। ਤੇ ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਕਹਿੰਦਾ ਕੱਢ ਦੂ। ਹੁਣ ਚਾਰ ਦਿਨਾਂ ਸੂਈ ਥੱਲੇ ਤੇਰਾਂ ਕਿਲੋ ਦੁੱਧ ਜਿਹੜਾ ਹਾਜ਼ਰ ਆ।
ਹਾਂ, ਤੇਰਾਂ ਕਿਲੋ ਦੁੱਧ ਜਮਾ ਤਿਆਰ ਹੈ ਜੀ।
ਤੇ ਬਾਕੀ ਹਜੇ ਤਾਂ ਮੈਲੇ ਤੇ ਚੱਲਣਾ ਝੋਟੀ ਨੇ ਹਨਾ, ਹੌਲੀ ਹੌਲੀ ਜਾ ਕੇ, ਤੇ ਮਹੀਨੇ ਦੇ ਵਿੱਚ ਵਿੱਚ ਦੁੱਧ ਪੂਰਾ ਜਿਹੜਾ ਕਰਨਾਗਾ।
ਹਾਂ ਹਾਂਜੀ ਹਾਂਜੀ
ਤਾਂ ਤੁਸੀਂ ਆਪ ਹੀ ਹਿਸਾਬ ਲਾ ਲਓ, ਜੇ ਅੱਜ ਤੇਰਾਂ ਕਿਲੋ ਆ ਤਾਂ ਸਤਾਰਾਂ ਅਠਾਰਾਂ ਕਿਲੋ ਕੋਈ ਬਾਹਲੀ ਵੱਡੀ ਗੱਲ ਨਹੀਂ।
ਹਾਂਜੀ।
ਕੋਈ ਮਾਇਨਾ ਨਹੀਂ ਰੱਖਦਾ ਇਹ ਝੋਟੀ ਨੂੰ, ਕਿਉਂ ਚੰਗੀ ਆ। ਬਾਕੀ ਸਾਂਭ ਸੰਭਾਲ ਦਾ ਝੋਟੀ, ਤੇ ਬਾਕੀ ਬਰੀਕੀਆਂ ਝੋਟੀ ਦੀਆਂ ਬਹੁਤ ਨੇ। ਤੇ ਅੰਗਰੇਜ਼ ਬਾਈ ਰੇਟ ਦੀ ਗੱਲ ਆਂਦੀ ਆ
ਰੇਟ ਸਵਾ ਦੋ ਕਰਦਾ ਜੀ, ਦੋ ਪੱਚੀ।
ਸਵਾ ਦੋ, ਤੇ ਜੰਮੀ ਟਾਟਾ ਬਾਟਾ ਜਿਵੇਂ ਉਹਦੇ ਵਾਲੀ ਗੱਲ ਹੀ ਕਰਦੇ
ਹਾਂਜੀ, ਦੋ ਹੀ ਦੇ ਦਾਂਗੇ ਜੀ ਪੂਰੇ ਦੀ।
ਪੂਰੇ ਦੀ।
ਹਾਂਜੀ
ਸਵਾ ਲੱਖ ਸਵਾ ਦੋ ਲੱਖ ਰੁਪਏ ਰੇਟ ਕਰਦਾ ਬਾਈ, ਦੋ ਪੱਚੀ ਹੈ ਨਾ।
ਹਾਂਜੀ
ਤੇ ਆਪਾਂ ਕਹਿੰਦਾ ਦੋ ਲੱਖ ਰੁਪਏ ਦੇ ਦਿਆਂਗੇ, ਤਸੱਲੀ ਕਰ ਲਿਆ ਅਗਲਾ ਤਿੰਨ ਟਾਈਮ।
ਹਾਂਜੀ, ਤਸੱਲੀ ਕਰ ਲਓ। ਹਾਂਜੀ
ਤਸੱਲੀ ਤੁਸੀਂ ਕਰਨੀ ਹੈ, ਤਿੰਨ ਟਾਈਮ ਕਰੋ, ਚਾਰ ਟਾਈਮ ਕਰੋ, ਦੋ ਟਾਈਮ ਕਰੋ, ਚੋ ਕੇ ਦੇਖ ਲਓ।
ਹਾਂਜੀ
ਬਾਈ ਦਾ ਪਿੰਡ ਸਾਹੋਕੇ ਢੱਡਰੀਆਂ ਦੇ ਕੋਲੇ, ਜ਼ਿਲ੍ਹਾ ਸੰਗਰੂਰ ਰਹਿੰਦਾ। ਫੋਨ ਕਰਕੇ ਘਰੇ ਵਗ ਜਾਓ ਤਸੱਲੀ ਕਰਕੇ। ਯਾਰ ਤੁਸੀਂ ਪੈਸੇ ਲਾਉਣੇ ਬਾਈ, ਦੋ ਲੱਖ ਰੁਪਏ ਅੰਗਰੇਜ਼ ਬਹੁਤ ਹੋ ਜਾਂਦਾ ਹਨਾ।
ਹਾਂਜੀ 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 ਹਾਂਜੀ।
ਤੇ ਬਾਕੀ ਫਿਰ ਤੁਸੀਂ ਚੋ ਕੇ ਤੁਸੀਂ ਦੇਖਣੀ ਆ।
ਹਾਂ, ਚੋ ਕੇ ਤੁਸੀਂ ਤਸੱਲੀ ਕਰਨੀ ਹੈ।
ਟੌਪ ਦਾ ਨਗੀਨਾ ਤੁਹਾਨੂੰ ਅੰਗਰੇਜ਼ ਨੇ ਲਿਆ ਤਾ, ਤੇ ਬਾਕੀ ਖਰੀਦਣਾ ਤੁਹਾਡਾ ਕੰਮ ਆ।
ਹਾਂਜੀ
ਜਿਹੜੇ ਭਰਾ ਕਹਿੰਦੇ ਹੁੰਦੇ ਸੀ ਤੇ ਇੱਕ ਰੱਖ ਲਈਏ ਵਧੀਆ ਯਾਰ, ਸੋਹਣੀ ਰੱਖੀਏ, ਬੂਰੀ ਰੱਖੀਏ, ਸਿੰਭਾਂ ਵਾਲੀ ਰੱਖੀਏ ਹਨਾ, ਸਾਰੀਆਂ ਗੱਲਾਂ ਆ ਗਈਆਂ, ਸਿੰਭ ਵੀ ਆ ਗਏ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਅੰਗਰੇਜ਼ ਨਾਲ ਸੰਪਰਕ ਕਰ ਲਿਓ, ਪੂਰੇ ਦੋ ਦੀ ਬਾਈ ਕਹਿੰਦਾ ਦੇ ਦਿਆਂਗੇ। ਤੇ ਬਾਕੀ ਮਾੜਾ ਮੋਟਾ ਮੌਕੇ ਤੇ ਅੰਗਰੇਜ਼ ਮਾਨਤਾਨ ਹੋ ਜਾਂਦਾ ਹੁੰਦਾ ਹਨਾ, ਉਹੋ ਜਿਹਾ ਮੌਕੇ ਤੇ ਹੋ ਜਾਂਦਾ ਹੁੰਦਾ।
ਹਾਂਜੀ ਹਾਂ, ਕਰ ਦਾਂਗੇ ਜੀ, ਕਰ ਦਾਂਗੇ ਨਾ, ਕੋਈ ਗੱਲ ਨਹੀਂ ਜੀ, ਕਰ ਦਾਂਗੇ। ਜਿਹੜਾ ਚੱਲ ਕੇ ਆਊ ਉਹਦਾ ਮਾਨਤਾਨ ਕਰਾਂਗੇ ਜੀ।
ਤੇ ਇੱਕ ਹਾਂ ਬਿਲਕੁਲ ਬਾਈ, ਦੂਰੋਂ ਆ ਜਾਂਦਾ ਹਨਾ, ਮੋੜਿਆ ਵੀ ਨਹੀਂ ਜਾਂਦਾ।
ਹਾਂਜੀ, ਸਹੀ ਗੱਲ ਹੈ ਜੀ।
ਤੇ ਬਾਕੀ ਇੱਕ ਅੰਗਰੇਜ਼ ਆਪਣੇ ਕੋਲੇ ਬੈੜ ਹੈ, ਇਹ ਜਰਸੀ ਦੀ ਹੈ ਬਾਈ, ਕਿੰਨਾ ਸੂਆ ਸੂਈ ਹੋਈ ਹੈ?
ਹਾਂਜੀ ਹਾਂ, ਇਹ ਜਰਸੀ ਕ੍ਰਾਸ ਹੈ ਜੀ। ਇਹ ਦੂਜਾ ਸੂਆ ਜੀ,
ਦੂਜਾ ਸੂਆ। ਤੇ ਹੁਣ ਕਿੰਨੇ ਦਿਨ ਹੋ ਗਏ ਬਾਈ?
ਇਹ ਰਾਤ ਹੀ ਸੂਈ ਹੈ ਜੀ।
ਰਾਤ ਸੂਈ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਕੱਢੂ ਬਾਈ ਅੰਗਰੇਜ਼?
ਦੁੱਧ ਇਹਨੇ ਭਲੂਣ ਨਾਲ ਕੱਢੇਗਾ ਤੇਰਾਂ ਚੌਦਾਂ ਕਿਲੋ, ਪੰਦਰਾਂ ਸੋਲਾਂ ਕਿਲੋ ਦੇ ਦੂ ਜੀ, ਤੇ ਦੂਜੇ ਸੂਈ ਹੈ।
ਦੂਜੇ ਸੂਈ ਆ।
ਹਾਂਜੀ
ਬਾਕੀ ਦੁੱਧ ਚੰਗਾ ਕੱਢਣਾ, ਗਰਮੀ ਨਹੀਂ ਮੰਨਦੀ ਹਨਾ, ਜਿਵੇਂ ਹੁਣ ਅਮਰੀਕਣਾ ਮੰਨ ਲਓ ਗਰਮੀ ਜ਼ਿਆਦਾ ਮੰਨਦੀਆਂ, ਇਹ ਨਹੀਂ ਮੰਨਦੀ ਹਨਾ।
ਹਾਂਜੀ ਹਾਂਜੀ, ਗਰਮੀ ਵਾਲੀ। ਹਾਂਜੀ ਹਾਂ ਹਾਂਜੀ ਹਾਂਜੀ।
ਤੇ ਕੀ ਰੇਟ ਕਰਿਆ ਬਾਈ ਅੰਗਰੇਜ਼ ਦਾ?
ਇਹਦਾ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ ਹਜ਼ਾਰ।
ਹਾਂਜੀ, ਮਾਨਤਾਨ ਕਰ ਦਾਂਗੇ ਜੀ, ਦੇ ਦਾਂ ਪਝੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ।
ਮਾਨਤਾਨ ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਬੱਸੀ ਦੇ ਦਾਂਗੇ। ਤੇ ਬਾਕੀ ਤੁਸੀਂ ਦੇ ਸਕਦੇ, ਇੱਕ ਵਾਰੀ ਦਵਾ ਦੇ ਗੇੜਾ ਮਾੜਾ ਜਿਹਾ।
ਦੁਬਾਰਾ
ਤੇ ਥਣ ਲੇਵੇ ਦੀ ਬਿਲਕੁਲ ਸਾਫ਼ ਆ।
ਖੜ ਜਾ ਪਤਾ,
ਤੇ ਬਾਕੀ ਤੁਸੀਂ ਤੁਰਦੀ ਇੱਕ ਵਾਰੀ ਚੈੱਕ ਕਰ ਲਿਓ, ਤਾਜ਼ੀ ਸੂਈ ਆ, ਰਾਤ ਦੀ ਸੂਈ ਆ, ਜਰਸੀ ਆ, ਥੋੜਾ ਜਿਹਾ ਬੱਚੇ ਦਾ ਵੱਧ ਕਰ ਜਾਂਦੀਆਂ ਗਾਵਾਂ। ਤੇ ਬਾਕੀ ਥਣ ਲੇਵਾ, ਹੂੰ ਥਣ ਲੇਵਾ ਬਿਲਕੁਲ ਸਾਫ਼ ਆ, ਤਾਜ਼ੀ ਸੂਈ ਆ।
ਤਾਜੀ ਸੂਈ ਕਰਕੇ ਕਰਦੀ ਹੈ ਜੀ।
ਮੋੜਦਾ ਬਾਈ, ਮੋੜਦਾ ਮੋੜਦਾ ਮੋੜਦਾ। ਤੇ ਬਾਕੀ ਟੌਪ ਕੁਆਲਿਟੀ ਦੇ ਜਮਾ ਯਾਰ ਹਨਾ। ਤੇ ਬਾਕੀ ਤੁਸੀਂ ਚੈੱਕ ਕਰ ਲਓ। ਤੇ ਅੰਗਰੇਜ਼ ਲੈ ਕੇ ਪਹੁੰਚਿਆ ਹੋਇਆ, ਪਚਾਸੀ ਹਜ਼ਾਰ ਰੇਟ ਕਰਦਾ ਬਾਈ, ਮਾਨ ਤਾਨ ਕਰਕੇ ਪੂਰੇ ਪਝੱਤਰ ਦੀ ਬਾਈ ਕਹਿੰਦਾ ਖਿਲਾ ਦਿਆਂਗੇ।
ਪਚਾਸੀ ਹਜ਼ਾਰ ਰੁਪਈਆ ਪਾਣਾ ਜੀ।
ਤੇ ਸੰਪਰਕ ਅੰਗਰੇਜ਼ ਨਾਲ ਉਹ ਕਰੋ ਜਿਹਦੇ ਬਾਈ ਪਸੰਦ ਲੱਗਦੀਆਂ ਨੇ। ਤੇ ਚੈਨਲ ਸਬਸਕ੍ਰਾਈਬ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਚੰਗੇ ਨਗ ਨੇ ਕੁਆਲਿਟੀ ਵਾਲੇ। ਜੇ ਕੁਆਲਿਟੀ ਦਾ ਖਰੀਦਣਾ ਮਿੱਤਰੋ ਪੈਸਾ ਤਾਂ ਲਾਉਣੀ ਪੈਣਾ। ਤੇ ਬਾਕੀ ਅੰਗਰੇਜ਼ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਮੈਂ ਐਡਰੈਸ ਹੋਰ ਬੋਲ ਦਿੰਦਾ, ਬੋਲ ਦੇ ਬਾਈ ਅੰਗਰੇਜ਼। ਪਿੰਡ ਢੱਡਰੀਆਂ ਸਾਹੋ ਕੇ ਢੱਡਰੀਆਂ ਦੇ ਕੋਲੇ, ਜ਼ਿਲ੍ਹਾ ਸੰਗਰੂਰ ਆ।
ਸਾਹ ਹੋ ਗਏ ਜੀ। ਹਾਂ, ਢੱਡੀਆਂ ਸਾਹ ਹੋ ਗਏ ਜੀ, ਸੰਗਰੂਰ ਜੀ।
ਤੇ ਮੋਬਾਈਲ ਨੰਬਰ
ਅਠਾਨਵੇਂ ਸੱਤ ਸੌ ਚੁਰਾਸੀ ਛਿਆਹਠ ਸੱਤ ਸੌ ਛੇ ਜੀ।
ਹੂੰ ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਆ। ਬਾਕੀ ਤੁਸੀਂ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ।
ਠੀਕ।